ਭਰਾਵੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਚੰਡੀਗੜ੍ਹ ਨੂੰ ਬਿਲੋਂਗ ਕਰਦਾ ਹਾਂ ਔਰ ਪੰਜਾਬ ਯੂਨੀਵਰਸਿਟੀ 'ਚ ਪੜ੍ਹਿਆ ਹਾਂ, ਪਰ ਅੱਜ ਕੱਲ੍ਹ ਮੈਂ ਦਿੱਲੀ ਰਹਿ ਰਿਹਾ ਹੈਗਾ ਹਾਂ ਔਰ ਇੱਥੇ ਮੈਂ ਸੀਨੀਅਰ ਐਡੀਟੋਰੀਅਲ ਪੋਜੀਸ਼ਨਸ ਦੇ ਉੱਤੇ ਕੰਮ ਕਰਕੇ ਅੱਜ ਕੱਲ੍ਹ ਮੈਂ ਆਪਣੀਆਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਹਾਂ ਔਰ ਨਾਲ ਹੀ ਇੱਕ ਆਰ ਐਮ ਐਨ ਫਾਊਂਡੇਸ਼ਨ ਕਰਕੇ, R M N is Raman Media Network, R M N Foundation ਕਰਕੇ ਇੱਕ ਐਨ ਜੀ ਓ ਵੀ ਚਲਾ ਰਿਹਾ ਹੈਗਾ। ਉਹਦੇ ਵਿੱਚ ਮੈਂ ਕਾਫੀ ਕੰਮ ਕਰਦਾ ਹੈਗਾ ਵਾਂ। ਉਹ ਐਂਟੀ ਕਰਪਸ਼ਨ ਕੈਂਪੇਨ ਚਲਾਉਂਦਾ ਹੈਗਾ ਵਾਂ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨ ਵਾਸਤੇ ਔਰ ਸਕੂਲ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਦੀ ਐਜੂਕੇਸ਼ਨ ਨੂੰ ਠੀਕ ਕਰਨ ਵਾਸਤੇ ਬਹੁਤ ਜ਼ਿਆਦਾ ਕੰਮ ਕਰਦਾ ਹਾਂ। ਅਤੇ ਮੈਂ ਅੱਜ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਇੱਕ ਵਾਰੀ ਫੇਰ ਜਿਹੜੀ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਦੇ ਵਿੱਚ ਚੋਣਾਂ ਹੋਣੀਆਂ ਹੈਗੀਆਂ, ਇਲੈਕਸ਼ਨ ਹੋਣੀ ਹੈ ਪੰਜਾਬ ਦੀ, ਉਹਦੇ ਬਾਰੇ ਮੈਂ ਤੁਹਾਡੇ ਨਾਲ ਅੱਜ ਫਿਰ ਇੱਕ ਵਾਰੀ ਗੱਲ ਕਰਨ ਲੱਗਾ ਹਾਂ। ਤੁਸੀਂ ਦੇਖਿਆ ਹੋਵੇਗਾ ਕਿ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਕਿਸੇ ਪਾਰਟੀ ਦੇ ਜੇਕਰ ਬੰਦੇ ਐਕਟਿਵ ਹੈਗੇ ਆ ਤਾਂ ਉਹ ਹੈਗੇ ਆ Congress ਦੇ। Congress ਦੇ ਅੱਠ ਦਸ ਬੰਦੇ ਹੈਗੇ ਆ ਜਿਹੜੇ ਹਰ ਕੋਈ ਚੀਫ ਮਿਨਿਸਟਰ ਬਣਨਾ ਚਾਹੁੰਦਾ ਹੈ ਔਰ ਇੱਕ ਦੂਸਰੇ ਨੂੰ ਥੱਲਾ ਥੱਲੇ ਲਗਾਉਣ ਵਾਸਤੇ ਉਹ ਝੂਠੇ ਸੱਚੇ ਕਈ ਕੁਝ ਆ ਕੇ ਬੋਲੀ ਜਾਂਦੇ ਹੈਗੇ ਆ। ਜਿਸ ਤਰ੍ਹਾਂ ਕਿ ਇੱਕ ਕਹੀ ਜਾ ਰਿਹਾ ਹੈਗਾ ਕਿ ਮੈਨੂੰ ਤੀਹ ਤੋਂ ਬੱਤੀ ਬੰਦੇ ਆ Aam Aadmi Party ਦੇ ਐਮ ਐਲ ਏ ਜਿਹੜੇ ਹੈਗੇ ਉਹ ਮੇਰੇ ਟੱਚ ਦੇ ਵਿੱਚ ਹੈਗੇ ਆ ਔਰ ਉਹ ਕਦੀ ਵੀ ਪਾਰਟੀ ਟੁੱਟ ਸਕਦੀ ਹੈਗੀ ਹੈ, ਯਾਨੀ ਕਿ ਗੌਰਮੈਂਟ ਉਹਨਾਂ ਦੀ ਗਿਰ ਸਕਦੀ ਹੈ। ਪਰ ਅੱਜ ਤੱਕ ਉਹਨੇ ਨਾਮ ਨਹੀਂ ਦੱਸੇ ਹੈਗੇ। ਉਹ ਝੂਠਾ ਹੈਗਾ, ਉਹ ਬਹੁਤ ਹੀ ਝੂਠਾ ਬੰਦਾ ਹੈਗਾ ਔਰ ਉਹ ਬਿਲਕੁਲ ਕੇਜਰੀਵਾਲ ਦੀ ਲਾਈਨ ਦੇ ਉੱਤੇ ਚੱਲ ਰਿਹਾ। ਜਿਸ ਤਰ੍ਹਾਂ ਕੇਜਰੀਵਾਲ ਕਹਿੰਦਾ ਸੀ ਨਾ ਕਿ हमारे ਐਮ ਐਲ ਏ को तोड़ने के लिए कोई बीस करोड़ दे रहा, पच्चीस करोड़ दे रहा। ਜਬ ਉਸ ਉਹਦੇ ਕੋਲੋਂ ਨਾਮ ਪੁੱਛੇ ਜਾਂਦੇ ਸੀ ਤਾਂ ਉਹ ਕਿਸੇ ਦਾ ਨਾਮ ਨਹੀਂ ਸੀ ਦੱਸਦਾ, ਕਹਿੰਦਾ ਜੀ ਨਾਮ ਨਹੀਂ ਮੈਂ ਦੱਸਣੇ। ਉਸ ਤਰ੍ਹਾਂ ਹੀ ਇਹ ਨਹੀਂ ਦੱਸ ਰਿਹਾ, ਨਾਮ ਨਹੀਂ ਦੱਸ ਰਿਹਾ ਕਿ ਕਿਹੜੇ ਕਿਹੜੇ ਬੰਦੇ ਹੈਗੇ ਆ, ਝੂਠੇ ਹੈਗੇ ਆ। ਇਹੋ ਜਿਹੇ ਬੰਦਿਆਂ ਨੂੰ ਜੇਕਰ ਤੁਸੀਂ ਜਿਤਾਤਾ, ਐਮ ਐਲ ਏ ਵੀ ਬਣਾਤਾ, ਤਾਂ ਪੰਜਾਬ ਦਾ ਬੜਾ ਨੁਕਸਾਨ ਕਰਨਗੇ। ਇੱਕ ਦੂਸਰਾ ਹੈਗਾ, ਉਹ ਆਪਣੀ ਵਾਈਫ, ਆਪਣੇ ਬੱਚਿਆਂ ਨੂੰ ਹੀ ਪ੍ਰਮੋਟ ਕਰੀ ਜਾ ਰਿਹਾ ਹੈਗਾ, ਉਹਨੂੰ ਵੀ Congress ਨੇ ਇੱਕ ਵੱਡਾ ਅਹੁਦਾ ਦਿੱਤਾ ਹੋਇਆ। ਤੀਸਰਾ ਜਿਹੜਾ ਹੈਗਾ, ਇਹ ਚੀਫ ਮਿਨਿਸਟਰ ਕੈਂਡੀਡੇਟਸ ਦੇ ਮੈਂ ਗੱਲ ਕਰ ਰਿਹਾ ਹੈਗਾ ਵਾਂ, ਜਿਹੜੇ ਬਣਨਾ ਚਾਹੁੰਦੇ ਹੈਗੇ ਆ, they are aspirants to become chief ministers of Punjab under Congress government. Congress the government ਬਣੇਗੀ ਜਾਂ ਨਹੀਂ ਉਹ ਨਹੀਂ ਪਤਾ, ਪਰ ਇਹਨਾਂ ਨੇ ਹੁਣੇ ਤੋਂ ਆਪਣੇ ਖੁਆਬ ਲੈਣੇ ਸ਼ੁਰੂ ਕਰ ਦਿੱਤੇ ਹੈਗੇ ਆ। ਇੱਕ ਕਹੀ ਜਾ ਰਿਹਾ ਹੈਗਾ, ਇੱਕੋ ਹੀ ਕਲੀਸ਼ੇਡ ਸਟੇਟਮੈਂਟ ਆ ਉਹਦੀ, ਇੱਕੋ ਹੀ, ਜਦੋਂ ਵੀ ਉਹਦੇ ਕੋਲੋਂ ਕੋਈ, ਵੈਸੇ ਤਾਂ ਕੋਈ ਪੰਜਾਬ ਦੇ ਵਿੱਚ ਜਰਨਲਿਜ਼ਮ ਵਗੈਰਾ ਹੈ ਨਹੀਂ ਹੈ, ਇਹੀ ਹੈਗੇ ਆ ਜਿਹੜੇ YouTube ਚਲਾਉਂਦੇ ਹੈਗੇ, ਛੋਟੇ ਛੋਟੇ ਉਹ ਚੈਨਲ ਹੈਗੇ ਆ, ਉਹ ਕਿਵੇਂ ਵੇਖਦੇ ਹੋ ਜੀ, ਕਿਵੇਂ ਵੇਖਦੇ ਹੋ, ਬਸ ਉਹਦੇ ਕੋਲ ਜਦ ਪੁੱਛਦੇ ਆ ਇਹੀ ਕੁਐਸਚਨ, ਇੱਕ ਕੁਐਸਚਨ ਹੁੰਦਾ ਉਹਨਾਂ ਦਾ, ਕਿਵੇਂ ਵੇਖਦੇ ਹੋ। ਫਿਰ ਅੱਗੇ ਦੂਜਾ ਬੰਦਾ ਆਪਣਾ ਭਾਸ਼ਣ ਰਾਮ ਕਹਾਣੀ ਸ਼ੁਰੂ ਕਰ ਦਿੰਦਾ ਹੈਗਾ, ਅੱਧਾ ਪੌਣਾ ਘੰਟਾ ਬੋਲੀ ਜਾਂਦਾ, ਉਹਨੂੰ ਕੋਈ ਇੰਟਰਜੈਕਟ ਨਹੀਂ ਕਰਦਾ, ਉਹਨੂੰ ਕੋਈ ਰੋਕਦਾ ਨਹੀਂ ਹੈਗਾ, ਉਹਨੂੰ ਕੋਈ ਕਾਊਂਟਰ ਨਹੀਂ ਕਰਦਾ। ਆਪਣੇ ਆਪ ਨੂੰ ਕਹਿੰਦੇ ਪੱਤਰਕਾਰ ਹੈਗੇ, ਇਹ ਪੱਤਰਕਾਰ ਨਹੀਂ ਹੈ ਤਾਂ ਕੋਈ ਵੀਡੀਓ ਬਣਾਉਣਾ, ਜਿਸ ਤਰ੍ਹਾਂ ਵਿਆਹਾਂ ਦੇ ਵਿੱਚ ਵੀਡੀਓ ਬਣਾਉਣ ਵਾਲੇ ਹੁੰਦੇ ਆ ਉਸ ਤਰ੍ਹਾਂ ਹੀ ਹੈ ਚੈਨਲ ਚੈਨਲ ਜਿਹੜੇ ਪੰਜਾਬ ਦੇ ਹੈਗੇ ਉਹੋ ਜਿਹੇ ਹੀ ਹੈਗੇ ਆ ਵਿਆਹਾਂ ਦੇ ਵੀਡੀਓ ਬਣਾਉਣ ਵਾਲੇ। ਮੇਰੇ ਖਿਆਲ ਉਹੀ ਕੰਮ ਛੱਡ ਕੇ ਇਹਨਾਂ ਨੇ ਚੈਨਲ ਖੋਲ੍ਹ ਲਏ ਆਪਣੇ।
ਤਾਂ ਉਹ ਉਹ ਤੀਜਾ ਬੰਦਾ ਜਿਹੜਾ ਮੈਂ ਕਹਿ ਰਿਹਾ ਹੈਗਾ, ਉਹ ਇਹੀ ਕਹੀ ਜਾਂਦਾ ਹੈ, ਇਹ ਤਾਂ ਦੇਖੋ ਜੀ, ਆਮ ਆਦਮੀ ਪਾਰਟੀ ਕੌਂਗ ਉਹਦੀ ਬੀਜੇਪੀ ਦੀ ਬੀ ਟੀਮ ਹੈ, ਬੀ ਟੀਮ ਹੈ, ਬੀ ਟੀਮ ਹੈ। ਇੱਕੋ ਹੀ ਕੁਛ ਉਹਨਾਂ ਨੂੰ, ਕਿਉਂਕਿ intellectually they are not competent enough, ਉਹ ਸਿਰਫ ਇੱਕੋ ਹੀ ਕਹੀ ਕਹੀ ਜਾਂਦਾ ਬੀ ਟੀਮ ਹੈ ਜੀ ਉਹਦੀ। ਕਿਸ ਤਰ੍ਹਾਂ, ਕਿਸੇ ਨੂੰ ਨਹੀਂ ਪਤਾ, ਠੀਕ ਹੈ। ਹੁਣ ਇੱਕ ਤਾਂ ਹੋਰ ਆਏ ਹੈਗੇ, ਉਹਨਾਂ ਦੇ ਤਾਂ ਮੈਂ ਨਾਮ ਵੀ ਨਹੀਂ ਸੁਣਿਆ ਹੈਗੇ ਸੀ। ਉਹ ਕੋਈ ਮੱਕੀ ਦਾ ਉਹ ਲੈ ਲੈ ਕੇ ਆ ਗਿਆ ਹੈਗਾ, ਕੋਈ ਹੋਰ ਉਹ ਬੋਲੀ ਜਾ ਰਿਹਾ ਹੈਗਾ ਆਪਣਾ ਚੰਨੀ ਹੈਗਾ, ਹਾਂ ਚੰਨੀ ਵੀ ਹੈਗਾ ਇੱਕ, ਹਾਂ ਉਹ ਵੀ ਆਪਣੇ ਆਪ ਨੂੰ ਚੀਫ ਮਿਨਿਸਟਰ ਬਣਨ ਨੂੰ ਤਿਆਰ ਬੈਠਾ ਹੈਗਾ। ਇਹ ਸਾਰੇ ਜਿਹੜੇ ਹੈਗੇ ਆ, ਕਨਫਲਿਕਟ ਇੰਨਾ ਹੋ ਰਿਹਾ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਕਿ ਐਕਸਪੈਕਟਿਡ ਹੀ ਸੀ, ਇਹ ਮੰਨਿਆ ਹੀ ਜਾ ਰਿਹਾ ਸੀ ਕਿ ਇਹ ਹੋਣਾ ਹੈਗਾ। ਔਰ ਇਹਨਾਂ ਦੀ ਹੁਣੇ ਤੋਂ ਇੰਨੀ ਜ਼ਿਆਦਾ ਲੜਾਈ ਸ਼ੁਰੂ ਹੋ ਗਈ ਹੈ ਕਿ ਜੇਕਰ ਇਹ Congress ਦੀ ਸਰਕਾਰ ਉੱਥੇ ਬਣ ਵੀ ਗਈ ਤਾਂ ਲੜ ਲੜ ਕੇ ਹੀ ਤੋੜ ਦੇਣਗੇ ਆਪਸ ਦੇ ਵਿੱਚ ਹੀ ਸਰਕਾਰ ਉਹਨੂੰ। ਹਾਲੇ ਤਾਂ ਇੱਕ ਸਭ ਤੋਂ ਵੱਡਾ ਫੈਕਟਰ ਇਹਨਾਂ ਨੇ ਇਗਨੋਰ ਕੀਤਾ ਹੋਇਆ, ਉਹ ਹਾਲੇ ਆਉਣਾ ਹੈਗਾ, ਉਹ ਹੈਗਾ Navjot Singh Sidhu ਦਾ ਫੈਕਟਰ। ਉਹ ਵੀ ਬਿਲਕੁਲ ਉਹਦਾ ਇੱਕੋ ਹੀ ਡ੍ਰੀਮ ਹੈਗਾ ਕਿ ਪੰਜਾਬ ਦਾ chief minister by hook or by crook ਬਣ ਜਾਏ ਉਹ, ਤਾਂ ਉਹਨੇ ਵੀ ਹਾਲੇ ਆਉਣਾ ਹੈਗਾ। ਤਾਂ ਇਹ ਸਾਰੇ ਜਿੰਨੇ ਹੈਗੇ ਹੈ, ਇਹ ਸਾਰੇ ਮਿਲ ਕੇ Congress ਨੂੰ ਬਿਲਕੁਲ ਉੱਥੇ ਖਤਮ ਕਰ ਦੇਣਗੇ। ਪਹਿਲੇ ਤਾਂ ਅਠਾਰਾਂ ਕੁ ਸੀਟਾਂ ਆ ਗਈਆਂ ਸੀ ਇਹਨਾਂ ਦੀਆਂ, ਹੁਣ ਤਾਂ ਅਠਾਰਾਂ ਵੀ ਨਹੀਂ ਆਉਣੀਆਂ ਹੈਗੀਆਂ। ਔਰ ਮੈਂ ਇਹ ਦੇਖੋ, ਮੈਂ Rahul Gandhi ਦਾ ਇਹ ਵੀਡੀਓ ਬਣਾ ਰਿਹਾ ਹੈਗਾ ਕਿ Rahul Gandhi ਉੱਥੇ ਕਿਆ Congress ਨੂੰ ਜਿਤਾ ਸਕਦਾ। Rahul Gandhi ਨੂੰ ਮੈਂ ਬਾਰ-ਬਾਰ ਕਹਿੰਦਾ, ਪਹਿਲੇ ਮੈਂ ਵੀਡੀਓ ਪਾਏ, ਆਪਣੇ ਆਰਟੀਕਲਸ ਵੀ ਲਿਖੇ ਹੈਗੇ ਆ ਕਿ Rahul Gandhi ਜਿਸ ਸਟੇਟ ਦੇ ਵਿੱਚ ਵੀ ਜਾਏਗਾ ਉੱਥੇ Congress ਹਾਰ ਜਾਏਗੀ, ਕਿਉਂਕਿ ਉਹਨੂੰ ਪਤਾ ਹੀ ਨਹੀਂ ਇਸ਼ੂਜ਼ ਕੀ ਹੈਗੇ ਆ। ਹਾਲਾਂਕਿ ਮੈਂ ਅੱਜ ਦੇਖ ਰਿਹਾ ਸੀ ਉਹਨੂੰ ਸ਼ਾਇਦ ਗੁਜਰਾਤ ਦੇ ਵਿੱਚ ਭਾਸ਼ਣ ਦੇ ਰਿਹਾ ਸੀ, ਮੈਂ ਬਾਰ-ਬਾਰ ਕਹਿ ਰਿਹਾ ਸੀ ਇਹ ਕਨਸਟੀਟਿਊਸ਼ਨ ਦਿਖਾਉਂਦਾ ਰਹਿੰਦਾ, ਕਨਸਟੀਟਿਊਸ਼ਨ ਦਾ ਕੋਈ ਇਸ਼ੂ ਹੀ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ। ਨਾ ਹੀ ਕੋਈ ਜਨਗਣਨਾ ਉਹ ਜਿਹੜੀ ਹੁੰਦੀ ਹੈ ਕਿ ਪਿਛੜੀਆਂ ਜਾਤੀਆਂ ਦੀ ਜਨਗਣਨਾ, ਇਸ ਤਰ੍ਹਾਂ ਕੁਝ ਕਹਿੰਦਾ ਹੈਗਾ ਉਹ, ਉਹ ਬਿਲਕੁਲ ਇਸ਼ੂ ਹੀ ਨਹੀਂ ਹੈਗੇ ਇੰਡੀਆ ਦੇ ਵਿੱਚ। ਉਹ ਵੈਸੇ ਹੀ ਉਹਨੇ ਇਮੇਜਿਨਰੀ ਇਸ਼ੂਜ਼ ਬਣਾਏ ਹੋਏ ਆ ਔਰ ਕਿਤਾਬ ਲੈ ਕੇ ਕਨਸਟੀਟਿਊਸ਼ਨ ਦੀ ਖੜਾ ਹੋ ਜਾਂਦਾ ਸੀ। ਪਰ ਮੈਂ ਅੱਜ ਦੇਖਿਆ ਉਹਨੂੰ ਸ਼ਾਇਦ ਗੁਜਰਾਤ ਦੇ ਵਿੱਚ ਭਾਸ਼ਣ ਦੇ ਰਿਹਾ ਸੀ, ਪਹਿਲੀ ਵਾਰੀ ਉਹਨੇ ਉਹ ਕਿਤਾਬ ਨਹੀਂ ਦਿਖਾਈ, ਮੈਂ ਨਹੀਂ ਐਟਲੀਸਟ ਦੇਖੀ, ਮੈਂ ਥੋੜ੍ਹਾ ਜਿਹਾ ਉਹਦਾ ਵੀਡੀਓ ਦੇਖ ਰਿਹਾ ਸੀ। ਔਰ ਉਹਨੇ ਉੱਥੇ ਸਭ ਤੋਂ ਵੱਡੀ ਇੱਕ ਗੱਲ ਕਹੀ ਹੈ ਅੱਜ, ਚੰਗੀ ਇੱਕ ਗੱਲ ਕਹੀ ਹੈ, ਪਹਿਲੀ ਵਾਰੀ ਮੈਂ Rahul Gandhi ਨੂੰ ਚੰਗੀ ਕੋਈ ਗੱਲ ਕਹਿੰਦਿਆਂ ਸੁਣਿਆ ਹੈਗਾ ਕਿ ਉਹ ਕਹਿ ਰਿਹਾ ਕਿ ਉੱਥੇ Congress ਦੇ ਵਿੱਚ ਅੱਧੇ ਬੰਦੇ ਜਿਹੜੇ ਹੈਗੇ ਆ ਉਹ ਬੀਜੇਪੀ ਦੇ ਹੀ ਹੈਗੇ ਆ, ਉਹਨਾਂ ਨੂੰ ਕੱਢਣਾ ਪਏਗਾ ਉੱਥੋਂ। ਉਸੇ ਤਰ੍ਹਾਂ ਦੇ ਨਾਲ ਇਹਨੂੰ ਪੰਜਾਬ ਦੇ ਵਿੱਚੋਂ ਵੀ ਇਹ ਜਿੰਨੇ ਅੱਗੇ ਅੱਗੇ ਆ ਰਹੇ ਹੈਗੇ ਇਹਨਾਂ ਨੂੰ ਸਾਰਿਆਂ ਨੂੰ ਘਰ ਬਿਠਾਉਣਾ ਚਾਹੀਦਾ। ਇਹ ਸਾਰੇ ਜਿੰਨੇ ਹਰ ਰੋਜ਼ ਉਹ ਪੰਜਾਬ ਦੇ YouTube ਚੈਨਲਾਂ ਦੇ ਉੱਤੇ ਆ ਜਾਂਦੇ ਹੈਗੇ, ਇਹਨਾਂ ਨੂੰ ਘਰ ਬਿਠਾਉਣਾ ਚਾਹੀਦਾ Rahul Gandhi ਨੂੰ। ਅਗਰ Rahul Gandhi ਦੇ ਹੱਥ ਦੇ ਵਿੱਚ ਕੋਈ ਕੰਟਰੋਲ ਹੈਗਾ ਤਾਂ ਉਹ ਜਿੰਨੀ ਦੇਰ ਤੱਕ ਇਹਨਾਂ ਨੂੰ ਘਰ ਨਹੀਂ ਬਿਠਾਏਗਾ, ਨਵੇਂ ਬੰਦੇ ਉੱਥੇ ਨਹੀਂ ਚੁਣੇਗਾ, ਉਨੀ ਦੇਰ ਤੱਕ Congress ਦਾ ਭੱਠਾ ਬਹਿਣਾ ਹੀ ਬਹਿਣਾ।
ਇਹ Rahul Gandhi ਨੇ ਇੱਕ ਹੋਰ ਬੜਾ ਗਲਤ ਸਟੈਪ ਲਿਆ। ਮੈਂ ਬਾਰ-ਬਾਰ ਪਹਿਲੇ ਵੀ ਮੈਂ ਇੱਕ ਦੋ ਵੀਡੀਓ ਪਾਏ ਹੈ, ਉਹਦੇ 'ਚ ਕਿਹਾ ਕਿ ਬਾਹਰ ਵਾਲੇ ਬੰਦੇ ਨੂੰ ਉੱਥੇ ਪੰਜਾਬ ਦਾ ਇੰਚਾਰਜ ਕਿਉਂ ਬਣਾਈ ਜਾਂਦਾ ਬਾਰ-ਬਾਰ। ਇਹ ਭੂਪੇਸ਼ ਬਘੇਲ, ਇਹਦਾ ਕੀ ਨਾਮ ਹੈਗਾ, ਇਹ ਹਾਰੇ ਨਕਾਰੇ ਹੋਏ ਬੰਦਿਆਂ ਨੂੰ ਉੱਥੇ ਪੰਜਾਬ ਦਾ ਇੰਚਾਰਜ ਬਣਾਈ ਜਾਂਦਾ। ਉਹਦੇ ਇਰਦ ਗਿਰਦ ਉਹ ਹਿੰਦੀ ਬੋਲਦਾ, ਉਹ ਹਿੰਦੀ ਅੱਧਿਆਂ ਬੰਦਿਆਂ ਨੂੰ ਪੰਜਾਬ ਸਮਝ ਨਹੀਂ ਆਉਂਦੀ, ਉਹਨੂੰ ਉਹ ਜੋ ਪੰਜਾਬ ਵਾਲੇ ਕਹਿੰਦੇ ਉਹ ਨਹੀਂ ਸਮਝ ਆਉਂਦੀ। ਇਸੇ ਤਰ੍ਹਾਂ ਪਹਿਲੇ ਇੱਕ ਦਿੱਲੀ ਵਾਲਾ ਬਣਾਇਆ ਸੀ, ਉਹ ਆਪਣੀ ਇਲੈਕਸ਼ਨ ਹੀ ਹਾਰ ਗਿਆ। ਇਸੇ ਤਰ੍ਹਾਂ ਹਾਰੇ ਨਕਾਰੇ ਜਿਹੜੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਉਹੀ Rahul Gandhi ਨੂੰ ਮਿਲਦਾ ਹੈਗੇ। ਇਸ ਲਈ ਤੁਹਾਨੂੰ ਪਤਾ ਚੱਲ ਰਿਹਾ ਹੋਵੇਗਾ ਕਿ Congress ਦੇ ਵਿੱਚ ਕਿੰਨੀ ਇੰਟੈਲੈਕਚੁਅਲ ਬੈਂਕਰਪਸੀ ਹੈਗੀ। ਇੱਕ ਵੀ ਬੰਦਾ ਨਹੀਂ ਹੈਗਾ ਜਿਹੜਾ ਪੰਜਾਬ ਦਾ ਇੰਚਾਰਜ ਬਣ ਸਕੇ ਜਾਂ ਪੰਜਾਬ ਦਾ ਲੀਡਰ ਬਣ ਸਕੇ। ਇਹ ਜਿਹੜੇ ਪੰਜ ਸੱਤ ਅੱਗੇ ਆ ਰਹੇ ਹੈਗੇ ਆ, ਇਹ ਇੰਨੇ ਉਹ ਬੇਈਮਾਨ ਟਾਈਪ ਦੇ ਲੱਗਦੇ ਹੈਗੇ ਕਿ ਇਹਨਾਂ ਦਾ ਸਿਰਫ ਇੱਕੋ ਹੀ ਹੈਗਾ ਕਿ ਕਿਸ ਤਰੀਕੇ ਦੇ ਨਾਲ ਚੀਫ ਮਿਨਿਸਟਰ ਇਹਨਾਂ ਨੂੰ ਬਣਾ ਦਿੱਤਾ ਜਾਏ। ਚਾਹੇ ਕੋਈ ਇਹਨਾਂ ਦੇ ਉੱਤੇ ਜਾਦੂ ਦੀ ਛੜੀ ਘੁਮਾ ਦਿਓ, ਚੀਫ ਮਿਨਿਸਟਰ ਇਹਨਾਂ ਨੂੰ ਬਣਾ ਦਿਓ ਕਿਸੇ ਵੀ ਤਰੀਕੇ ਦੇ ਨਾਲ। ਤਾਂ ਇਹ Rahul Gandhi ਨੇ ਭੂਪੇਸ਼ ਬਘੇਲ ਨੂੰ, ਜਿਹਨੂੰ ਕੁਝ ਪਤਾ ਹੀ ਨਹੀਂ ਹੈਗਾ, ਉਹ ਖੁਦ ਹਾਰੇ ਹੋਏ ਹੈਗੇ ਆ, ਅੱਧਿਆਂ ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਤਾਂ ਇਹਨੂੰ Rahul Gandhi ਨੂੰ ਦਿੱਲੀ ਵਾਲੇ ਮਾਡਲ ਤੋਂ ਸਿੱਖਣਾ ਚਾਹੀਦਾ ਹੈਗਾ ਕਿ Congress ਨੂੰ ਉੱਥੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਰਿਵਾਈਵ ਕਰਨਾ ਹੈ। ਤੁਸੀਂ ਇਹ ਦੇਖੋ ਕਿ ਇਸ ਵੇਲੇ ਤਿੰਨ ਪਾਰਟੀਆਂ ਹੈਗੀਆਂ ਮੇਨ ਪੰਜਾਬ ਦੇ ਵਿੱਚ, ਇੱਕ ਬੀਜੇਪੀ ਹੈ, ਇੱਕ Congress ਹੈ ਔਰ ਇੱਕ Aam Aadmi Party ਹੈ। ਉਹ ਜਿਹੜੀ ਹੈਗੀ ਹੈ ਅਕਾਲੀ ਦਲ, ਉਹ ਤਾਂ ਕੋਈ ਨਗਰ ਕੀਰਤਨ ਟਾਈਪ ਪਾਰਟੀ ਬਣ ਗਈ ਹੈਗੀ, ਉਹ ਪੋਲੀਟੀਕਲ ਪਾਰਟੀ ਰਹੀ ਨਹੀਂ ਹੈਗੀ। ਉਹ ਤਾਂ ਨਗਰ ਕੀਰਤਨ ਕਰਕੇ ਆਪਣਾ ਉਹ ਗੁਜ਼ਾਰਾ ਕਰ ਲੈਣਗੇ ਗੁਰਦੁਆਰਿਆਂ ਦੇ ਵਿੱਚ ਜਾ ਜੂ ਕੇ। ਔਰ ਜਿਹੜੀਆਂ ਤਿੰਨ ਪਾਰਟੀਆਂ ਹੈਗੀਆਂ, ਜਿਹੜੀਆਂ ਮਤਲਬ ਕਿ ਜਿਹੜੇ ਬੇਈਮਾਨ ਪੋਲੀਟੀਸ਼ੀਅਨਸ ਦੀਆਂ ਤਿੰਨੋਂ, ਇਹ ਜਿਹੜੀ Aam Aadmi Party ਹੈਗੀ ਹੈ, ਇਹ ਇਹਨਾਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਸਕਦੀਆਂ ਇਸ ਵਾਰੀ ਸਤਾਈ ਦੇ ਵਿੱਚ, ਕਿਉਂਕਿ ਬੀਜੇਪੀ ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਵਾਰੀ ਕੋਸ਼ਿਸ਼ ਕਰੇਗੀ ਕਿ ਪੰਜਾਬ ਦੇ ਵਿੱਚ ਸਰਕਾਰ ਬਣਾਏ। ਉਹ ਦਿੱਲੀ ਦਾ ਮਾਡਲ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਹੈਗਾ ਵਾਂ ਕਿ ਇਹ ਪਹਿਲੇ ਕੁਝ ਹਵਾ ਬਣਾਉਣ ਦੀ ਕੋਸ਼ਿਸ਼ ਕਰਨਗੇ, ਉੱਥੇ ਮੋਦੀ ਆਏਗਾ, ਮੋਦੀ ਕੀ ਗਾਰੰਟੀ ਹੈ, ਇਸ ਤਰ੍ਹਾਂ ਕੁਝ ਭਾਸ਼ਣ ਦੇਣੇ ਸ਼ੁਰੂ ਕਰ ਦੇਣਗੇ। ਉਸ ਤੋਂ ਬਾਅਦ ਝੂਠੇ ਹੈ, ਕਹਿਣਗੇ ਕਿ ਔਰਤਾਂ ਨੂੰ ਅਸੀਂ ਪੈਸੇ ਦੇ ਦਾਂਗੇ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਿਹਾ ਸੀ, ਕਿਸੇ ਨੂੰ ਪੈਸੇ ਨਹੀਂ ਦਿੱਤੇ। ਮੋਦੀ ਦੀ ਗਰੰਟੀਆਂ ਸਾਰੀਆਂ ਫੇਲ ਹੋ ਜਾਂਦੀਆਂ, ਜੈਸੇ ਅੱਗੇ ਹੁੰਦੀਆਂ ਉਸ ਤਰ੍ਹਾਂ ਹੀ ਦਿੱਲੀ ਦੇ ਵਿੱਚ ਵੀ, ਉੱਥੇ ਜਾ ਕੇ ਵੀ ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ, ਕਿਉਂਕਿ ਲੋਕੀ ਭੁੱਲ ਜਾਂਦੇ ਔਰ ਪੰਜਾਬ ਦੇ ਵਿੱਚ ਤਾਂ ਅਨਪੜ੍ਹਤਾ ਹੋਰ ਵੀ ਜ਼ਿਆਦਾ ਹੈਗੀ ਹੈ। ਤਾਂ ਉੱਥੇ ਇਹ ਪਹਿਲੇ ਇੱਕ ਮਾਹੌਲ ਬਣਾਉਣਗੇ ਕਿ ਇਸ ਤਰ੍ਹਾਂ ਕਿ ਬੀਜੇਪੀ ਜੀਤਨੇ ਵਾਲੀ ਹੈ, ਬੀਜੇਪੀ ਜੀਤਨੇ ਵਾਲੀ ਹੈ, ਇਸ ਤਰ੍ਹਾਂ। ਇਹ ਦਿੱਲੀ ਵਾਲਾ ਮਾਡਲ ਮੈਂ ਤੁਹਾਨੂੰ ਦੱਸ ਰਿਹਾ, ਔਰ ਬਾਕੀ ਜਗ੍ਹਾ ਤੇ ਵੀ, ਮਹਾਰਾਸ਼ਟਰ ਦੇ ਵਿੱਚ, ਹਰਿਆਣਾ ਦੇ ਵਿੱਚ, ਸਭ ਜਗ੍ਹਾ ਤੇ ਬੀਜੇਪੀ ਦਾ ਇਹੀ ਮਾਡਲ ਹੈਗਾ। ਉਸ ਤੋਂ ਬਾਅਦ ਮਾਹੌਲ ਬਣਾ ਕੇ ਇੱਕ ਬੇਈਮਾਨ ਜਿਹੜੀਆਂ ਓਪੀਨੀਅਨ ਪੋਲ ਏਜੰਸੀਜ਼ ਹੁੰਦੀਆਂ, ਉਹਨਾਂ ਨੂੰ ਰਿਸ਼ਵਤ ਦੇ ਕੇ ਇਹ ਕਹਿਣਗੇ ਕਿ ਕਹਿਣਾ ਸ਼ੁਰੂ ਕਰ ਦਿਓ ਕਿ ਬੀਜੇਪੀ ਜਿੱਤੇਗੀ ਇਸ ਵਾਰ, ਬੀਜੇਪੀ ਜਿੱਤੇਗੀ। ਉਹ ਕਹਿਣਾ ਸ਼ੁਰੂ ਕਰ ਦੇਣਗੇ ਬੀਜੇਪੀ ਜਿੱਤੇਗੀ।
ਔਰ ਉਸ ਤੋਂ ਬਾਅਦ ਉਹ ਕੀ ਕਰਨਗੇ ਕਿ ਇੱਕ ਈ ਵੀ ਐਮ ਨੂੰ ਕਦੀ ਨਾ ਭੁੱਲੋ। ਈ ਵੀ ਐਮ ਦੀ ਮੈਂ ਜਿਹੜੀ ਮਾਈਕਰੋਸਾਈਟ ਬਣਾਉਣਾ, ਉਹਦਾ ਲਿੰਕ ਵੀ ਵੀਡੀਓ ਦੇ ਥੱਲੇ ਛੱਡਾਂਗਾ, ਉਹਨੂੰ ਤੁਸੀਂ ਧਿਆਨ ਨਾਲ ਦੇਖੋ ਜਿਹੜੇ ਪੜ੍ਹ ਸਕਦੇ ਆ। ਅੰਗਰੇਜ਼ੀ ਦੇ ਵਿੱਚ ਆ ਉਹ, ਅੰਗਰੇਜ਼ੀ ਘੱਟ ਹੀ ਸਮਝ ਆਉਂਦੀ ਹੈਗੀ ਹੈ ਲੋਕਾਂ ਨੂੰ ਪੰਜਾਬ ਦੇ ਵਿੱਚ ਕਿਆ ਹੋਰ ਵੀ ਜਗ੍ਹਾ 'ਤੇ, ਤਾਂ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰੋ, ਟਰਾਂਸਲੇਟ ਕਰ ਲਓ ਗੂਗਲ ਦੇ ਉੱਤੇ ਜਾ ਕੇ। ਤਾਂ ਉਹ ਈ ਵੀ ਐਮ ਦਾ ਫੈਕਟਰ ਆਏਗਾ ਇੱਕ, ਇੱਕ ਇਲੈਕਟਰਲ ਰੋਲ ਜਿਹੜੀਆਂ ਹੈਗੀਆਂ। ਇਹ Rahul Gandhi ਬੋਲ ਤਾਂ ਦਿੰਦਾ ਕਿ ਮਹਾਰਾਸ਼ਟਰ ਦੇ ਵਿੱਚ ਇਲੈਕਟਰਲ ਰੋਲਸ ਦੀ ਹੇਰਾਫੇਰੀਆਂ ਹੋਈਆਂ, ਸਡਨਲੀ ਉਹ ਉੱਥੇ ਜਿਹੜੇ ਵੋਟਰਸ ਹੈਗੇ ਆ ਵੱਧ ਗਏ ਹੈਗੇ, ਪਰ ਉੱਥੇ ਉਹ ਭੁੱਲ ਗਿਆ ਉਸ ਤੋਂ ਬਾਅਦ। ਇਹਦਾ ਮਤਲਬ ਕਿ ਉਹ ਝੂਠ ਬੋਲਦਾ ਹੈ ਜਾਂ ਜਾਂ he is not serious about his work. ਤਾਂ ਉਹ ਇਲੈਕਟਰਲ ਰੋਲ ਹੋ ਗਿਆ, ਉਹ ਹੋ ਗਿਆ, ਔਰ ਰਿਸ਼ਵਤ ਹੋ ਗਈ, ਜਿਹੜੇ ਵੋਟਰਸ ਗਰੀਬ ਬਹੁਤ ਜ਼ਿਆਦਾ ਹੈਗਾ ਉਹਨਾਂ ਨੂੰ ਰਿਸ਼ਵਤ ਦਿੰਦੇ ਹੈਗੇ ਆ। ਉਸ ਤਰ੍ਹਾਂ ਇਹ ਸਾਰੇ ਫੈਕਟਰ ਜਿਹੜੇ ਬੇਈਮਾਨ ਵਾਲੇ ਫੈਕਟਰ ਹੈਗੇ ਆ, ਇਹ ਸਾਰੇ ਕਰਕੇ ਬੀਜੇਪੀ ਇਸ ਵਾਰੀ ਪੂਰਾ ਚਾਂਸ ਹੈ ਉਹਨਾਂ ਦਾ ਬੀਜੇਪੀ ਦਾ ਪੰਜਾਬ ਦੇ ਵਿੱਚ ਜਿੱਤਣ ਦਾ। ਉਸ ਤੋਂ ਪਹਿਲੇ ਇਲੈਕਸ਼ਨ ਤੋਂ ਬਾਅਦ ਇੱਕ ਦੋ ਦਿਨ ਬਾਅਦ ਉਹ, ਬਲਕਿ ਉਸੇ ਦਿਨ ਜਿਸ ਦਿਨ ਰਿਜ਼ਲਟ ਵੋਟਾਂ ਪੈਂਦੀਆਂ, ਐਗਜ਼ਿਟ ਪੋਲ ਵਾਲਿਆਂ ਨੂੰ ਓਪੀਨੀਅਨ ਪੋਲ ਦੀ ਤਰ੍ਹਾਂ ਹੀ ਐਗਜ਼ਿਟ ਪੋਲ ਵਾਲਿਆਂ ਨੂੰ ਹੀ ਰਿਸ਼ਵਤ ਦਿੰਦੇ ਹੈਗੇ ਆ, ਔਰ ਐਗਜ਼ਿਟ ਪੋਲ ਵਾਲੀਆਂ ਵੀ ਕਹਿਣਾ ਸ਼ੁਰੂ ਕਰ ਦੇਣਗੀਆਂ ਕਿ ਇੱਕ ਸੌ ਸਤਾਰਾਂ ਦੇ ਵਿੱਚੋਂ ਜੀ ਅੱਸੀ ਬੀਜੇਪੀ ਦੀਆਂ ਆਉਣਗੀਆਂ, ਦਸ Congress ਦੀਆਂ ਆਉਣਗੀਆਂ, ਦਸ ਇਸ ਤਰ੍ਹਾਂ ਆਉਣਗੀਆਂ Aam Aadmi Party ਦੀਆਂ, ਬਾਕੀ ਹੋਰਾਂ ਨੂੰ ਚਲੀਆਂ ਜਾਣਗੀਆਂ। ਉਹ ਜਦ ਅੱਸੀ ਕਹਿਣਾ ਸ਼ੁਰੂ ਕਰ ਦੇਣਗੇ, ਉਹਨਾਂ ਨੂੰ ਪਤਾ ਹੀ ਹੈਗਾ ਕਿ ਈ ਵੀ ਐਮ ਦੀ ਹੇਰਾਫੇਰੀ ਨਾਲ, ਇਲੈਕਟਰਲ ਰੋਲ ਦੀ ਹੇਰਾਫੇਰੀ, ਬਾਕੀ ਹੇਰਾਫੇਰੀਆਂ ਨਾਲ ਅੱਸੀ ਆਉਣੀਆਂ ਹੀ ਆਉਣੀਆਂ ਉਹਨਾਂ ਦੀਆਂ। ਤਾਂ ਉਹ ਮਾਹੌਲ ਬਣਾ ਕੇ ਫਿਰ ਕਹਿਣਗੇ ਕਿ ਦੇਖੋ ਜੀ, ਓਪੀਨੀਅਨ ਪੋਲ ਵੀ ਇਹੀ ਕਹਿ ਰਹੀ ਸੀ, ਉਹ ਮੋਦੀ ਕੀ ਗਰੰਟੀ ਵੀ ਇਹੀ ਕਹਿ ਰਹੀ ਸੀ, ਐਗਜ਼ਿਟ ਪੋਲ ਵੀ ਇਹੀ ਕਹਿ ਰਹੀਆਂ ਸੀ, ਤੇ ਇਸ ਲਈ ਬੀਜੇਪੀ ਜਿੱਤ ਗਈ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੋਇਆ ਹੈਗਾ, ਦਿੱਲੀ ਦੇ ਉੱਤੇ ਵਿੱਚ ਵੀ ਤੁਸੀਂ ਦੇਖੋ ਬਿਲਕੁਲ ਜਿਹੜੇ ਬੰਦੇ ਜਿੱਤ ਨਹੀਂ ਸਕਦੇ ਸੀ ਕਿਸੇ ਵੀ ਹਾਲਤ ਦੇ ਵਿੱਚ, ਇਸ ਤਰ੍ਹਾਂ ਹੀ ਟੁੱਟ ਭੱਜ ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡਸ ਹੈਗੇ ਉਹਨਾਂ ਨੂੰ ਖੜ੍ਹਾ ਕਰ ਦਿੱਤਾ ਉਹਨੇ ਬੀਜੇਪੀ ਨੇ, ਕਿਉਂਕਿ ਕਿਸੇ ਨੇ ਵੀ ਗਧੇ ਨੂੰ ਵੀ ਖੜ੍ਹਾ ਕਰਦੇ ਉਹ ਵੀ ਜਿੱਤ ਜਾਏਗਾ ਉਹ ਤਾਂ। ਤਾਂ ਉਹ ਕਿਸੇ ਖੋਤੇ ਘੋੜੇ ਨੂੰ ਖੜ੍ਹਾ ਕਰ ਦਿਓ, ਕਿਉਂਕਿ ਈ ਵੀ ਐਮ ਨੇ ਜਿਤਾਉਣਾ ਹੈਗਾ। ਉਹ ਲੋਕਾਂ ਨੂੰ ਸਮਝ ਨਹੀਂ ਆਉਂਦੀ, ਉਹ ਕਹਿੰਦੇ ਅਸੀਂ ਆਪਣੇ ਜੀ ਪੋਲਿੰਗ ਏਜੰਟ ਬਿਠਾਏ ਹੁੰਦੇ ਉੱਥੇ, ਉਹਨਾਂ ਨੂੰ ਕੀ ਸਮਝ ਆਉਂਦੀ, ਅਨਪੜ੍ਹ ਹੈਗੇ ਉਹ ਤਾਂ। ਤਾਂ Rahul Gandhi ਨੂੰ ਇਹ ਬਿਲਕੁਲ ਸਮਝ ਨਹੀਂ ਆ ਰਹੀਆਂ ਹੈਗੀਆਂ ਚੀਜ਼ਾਂ ਇਹ ਸਾਰੀਆਂ। ਭੂਪੇਸ਼ ਬਘੇਲ ਨੂੰ ਵਾਪਸ ਬੁਲਾ ਲਏ, ਉਹਨੂੰ ਕਿਸੇ ਏਅਰ ਕੰਡੀਸ਼ਨ ਕਮਰੇ ਵਗੈਰਾ ਉਹਦਾ ਬਣਾ ਕੇ ਉੱਥੇ ਸੁਲਾਏ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਸੁੱਤਾ ਰਹੇ ਉੱਥੇ ਬਸ। ਇਸੇ ਤਰ੍ਹਾਂ Rahul Gandhi ਨੂੰ ਵੜਨ ਨਾ ਦੇਣਾ ਉੱਥੇ ਪੰਜਾਬ ਦੇ ਵਿੱਚ। Rahul Gandhi ਜਿੱਥੇ ਜਾਏਗਾ ਉੱਥੇ ਹਾਰ ਹੋਏਗੀ Congress ਦੀ। ਔਰ ਤੀਸਰੀ ਗੱਲ ਹੈ, ਇਮੀਡੀਏਟਲੀ ਜਿਹੜੇ Congress ਦੇ ਵਿਚਾਰਿਆਂ ਨੂੰ ਜਿਨ੍ਹਾਂ ਨੂੰ ਬੋਲਣ ਦੀ ਆਜ਼ਾਦੀ ਨਹੀਂ ਹੈਗੀ, ਛੋਟੇ ਲੀਡਰ ਹੈਗੇ ਆ ਉੱਥੇ, ਹੈਗੇ ਆ ਕਈ ਚੰਗੇ ਪੰਜਾਬ ਦੇ ਵਿੱਚ ਜਿਹੜੇ Congress ਨਾਲ ਜੁੜੇ ਹੋਏ ਆ, ਉਹਨਾਂ ਨੂੰ ਆਪਣੇ ਅਲੱਗ ਤੋਂ ਗਰੁੱਪ ਬਣਾ ਕੇ ਕੋਈ ਲੀਡਰ ਚੁਣਨੇ ਚਾਹੀਦੇ ਹੈਗੇ ਆ ਔਰ ਅਨਪੜ੍ਹ ਹੈਗੇ ਆ, ਕਿਉਂਕਿ ਇਹ ਸਾਰੇ ਜਿੰਨੇ ਹੈਗੇ ਆ, ਇਹਨਾਂ ਨੇ ਅੱਜ ਤੱਕ ਨਹੀਂ ਮੈਂ ਸੁਣਿਆ ਹੈਗਾ ਇਹਨਾਂ ਨੂੰ ਕਿ ਕੋਈ ਇੰਟੈਲੈਕਚੁਅਲ ਗੱਲ ਕਰ ਸਕਣ। ਜਿਸ ਤਰ੍ਹਾਂ ਕਿ ਹੁਣ ਮੰਨ ਲਓ ਇਹ ਟ੍ਰੇਡ ਟੈਰਿਫਸ ਲੱਗੇ ਹੈਗੇ ਆ, ਟਰੰਪ ਨੇ ਲਗਾਏ ਹੈਗੇ ਆ, ਪੰਜਾਬ ਦਾ ਇੱਕ ਵੀ ਲੀਡਰ, Bhagwant Mann ਤਾਂ ਖੈਰ ਚਲੋ ਅਨਪੜ੍ਹ ਹੈ, ਉਹ ਤਾਂ ਮੰਨਦਾ ਹੀ ਹੈਗਾ ਕਿ ਅਨਪੜ੍ਹ ਹੈਗਾ, ਉਹ ਤਾਂ ਇਸ ਤਰ੍ਹਾਂ ਘਟੀਆ ਜਿਹੀ ਕਮੇਡੀ ਕਰਨ ਵਾਲਾ ਸੀ। ਤਾਂ ਬਾਕੀ ਦੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਪੰਜਾਬ ਯੂਨੀਵਰਸਿਟੀ 'ਚ ਪੜ੍ਹੇ ਹਾਂ ਜੀ, ਪੰਜਾਬ ਯੂਨੀਵਰਸਿਟੀ 'ਚ ਪੜ੍ਹੇ ਹਾਂ, ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਟੈਰਿਫਸ ਦੇ ਨਾਲ ਪੰਜਾਬ ਦੀ ਇੰਡਸਟਰੀ ਦਾ ਕਿੰਨਾ ਨੁਕਸਾਨ ਹੋਏਗਾ, ਉਹਨੂੰ ਓਵਰਕਮ ਕਰਨ ਵਾਸਤੇ ਤੁਸੀਂ ਕੀ ਕਰ ਰਹੇ ਹੈਗੇ ਹੋ। ਇਹ ਸਕੂਲਾਂ ਦਾ, ਬੱਚਿਆਂ ਦਾ ਇੰਨਾ ਬੁਰਾ ਹਾਲ ਹੈ। ਹੁਣ ਜਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਰਹੀ ਹੈ, ਇਹਨੂੰ ਤੁਸੀਂ ਐਜੂਕੇਸ਼ਨ ਦੇ ਵਿੱਚ ਕਿਸ ਤਰ੍ਹਾਂ ਇੰਟੀਗ੍ਰੇਟ ਕਰੋਗੇ, ਇਹ ਕੋਈ ਨਹੀਂ ਬੋਲ ਰਿਹਾ। ਬਿਲਕੁਲ ਅਨਪੜ੍ਹ ਹੈਗੇ ਉੱਥੇ। ਔਰ Rahul Gandhi ਦਾ ਤਾਂ ਹੋਰ ਵੀ ਬੁਰਾ ਹਾਲ ਹੈ। ਤਾਂ ਮੈਂ ਦੇਖਣਾ ਸ਼ੁਰੂ ਕੀਤਾ ਕਿ ਵੀ ਇਹ ਹੋ ਸਕਦਾ ਹੈ ਕਿ ਆਪਣੀ ਇਹ ਕਿਧਰੇ ਪਾਇਆ ਹੋਇਆ ਇਹਨਾਂ ਨੇ ਲਿਖ ਕੇ ਕਿ ਇਹ ਸੋਲਿਊਸ਼ਨ ਸਾਡੇ ਹੈਗੇ ਆ ਪੰਜਾਬ ਵਾਸਤੇ। ਮੈਂ ਦੇਖਿਆ ਪੰਜਾਬ ਦੀ ਵੈਬਸਾਈਟ ਹੀ ਨਹੀਂ ਹੈਗੀ ਪੰਜਾਬ Congress ਦੀ। ਉੱਥੇ ਮੈਂ ਜਾ ਕੇ ਇਹਨਾਂ ਦੇ ਟਵਿੱਟਰ ਹੈਂਡਲ ਤੇ ਦੇਖਿਆ, ਉਹਨੂੰ ਕਲਿੱਕ ਕੀਤਾ, ਉੱਥੇ ਟੈਲੀਗ੍ਰਾਮ ਦਾ ਇੱਕ ਕੋਈ ਟੈਲੀਗ੍ਰਾਮ ਇੱਕ ਐਪ ਹੈਗੀ ਹੈ, ਇਸ ਤਰ੍ਹਾਂ ਸੋਸ਼ਲ ਮੀਡੀਆ ਐਪ ਹੈਗੀ ਹੈ, ਉਹ ਟੈਲੀਗ੍ਰਾਮ ਦਾ ਲਿੰਕ ਖੋਲ੍ਹਦਾ, ਇੱਕੀ ਦੀਆਂ ਵੀਹ ਦੋ ਹਜ਼ਾਰ ਇੱਕੀ ਦੀਆਂ ਉੱਥੇ ਨਿਊਜ਼ ਲੇਟੈਸਟ ਪਈਆਂ ਹੋਈਆਂ, ਯਾਨੀ ਕਿ ਪਿਛਲੇ ਪੰਜ ਸਾਲ ਤੋਂ ਉੱਥੇ ਅਪਡੇਟ ਹੀ ਨਹੀਂ ਹੋਈ। ਇਹਨਾਂ ਨੂੰ Rahul Gandhi ਜੇਕਰ ਥੋੜ੍ਹਾ ਜਿਹਾ ਵੀ ਸਮਝਦਾਰ ਹੈਗਾ, ਇਹ ਸਾਰੇ ਪੰਜਾਬ ਦੇ ਲੀਡਰਾਂ ਨੂੰ ਬਿਲਕੁਲ Congress ਦੇ ਵਿੱਚੋਂ ਇਹਨਾਂ ਨੂੰ ਡਿਸਮਿਸ ਕਰ ਦੇਣਾ ਚਾਹੀਦਾ, ਬਿਲਕੁਲ ਇਮੀਡੀਏਟਲੀ ਕੱਢ ਦੇਣਾ ਚਾਹੀਦਾ ਇਹਨੂੰ। ਇਹ ਜਿਹੜੇ ਪੰਜ ਸੱਤ ਅੱਗੇ ਅੱਗੇ ਆ ਕੇ ਬੋਲਦੇ ਹੈਗੇ ਆ, ਇਹ ਇੰਨਾ Congress ਦਾ ਨੁਕਸਾਨ ਕਰਨਗੇ। ਮੈਂ ਕੀ ਬੋਲ ਰਿਹਾ, ਮੈਂ ਕਿਸੇ ਨੂੰ ਨਹੀਂ ਵੋਟ ਪਾਉਂਦਾ, ਮੇਰੇ ਵਾਸਤੇ ਸਾਰੀ ਪਾਰਟੀਆਂ ਇਕੁਅਲੀ ਬੇਈਮਾਨ ਹੈਗੀਆਂ, ਇਕੁਅਲੀ ਜਾਂ ਤਾਂ ਚੋਰ ਹੈਗੇ ਜਾਂ ਡਾਕੂ ਹੈਗੇ ਆ ਹਰੇਕ ਪਾਰਟੀ ਦੇ ਵਿੱਚ। ਤਾਂ ਮੈਂ ਕਿਸੇ ਨੂੰ ਨਹੀਂ ਵੋਟ, ਮੈਨੂੰ ਮੇਰੇ ਕੁਝ ਲੈਣਾ ਦੇਣਾ ਨਹੀਂ, ਪਰ ਮੈਨੂੰ ਜਿਹੜੇ ਪੰਜਾਬ ਦੇ ਬੰਦੇ ਜਿਹੜਾ ਜਿੱਥੇ ਮੈਂ ਉੱਥੇ ਪੜ੍ਹਿਆ ਹੋਇਆ, ਉੱਥੇ ਰਿਹਾ ਹੋਇਆ, ਉਹਨਾਂ ਨੂੰ ਤਾਂ ਮੈਂ ਜਾਣਦਾ ਹੈਗਾ ਨਾ, ਉਹਨਾਂ ਦਾ ਨੁਕਸਾਨ ਹੋ ਰਿਹਾ ਬਹੁਤ ਜ਼ਿਆਦਾ। ਇਸ ਲਈ ਮੈਂ ਬੋਲਦਾ ਉੱਚੀ ਉੱਚੀ ਆ ਕੇ, ਇਸ ਲਈ ਮੈਂ ਲਿਖਦਾ ਹੈਗਾ ਵਾਂ ਔਰ ਪੂਰੇ ਇੰਟਰਨੈਸ਼ਨਲ ਲਿਖਦਾ ਵਾਂ, ਮੈਂ ਸਭ ਜਗ੍ਹਾ 'ਤੇ ਜਾਂਦਾ ਹੈਗਾ। ਤਾਂ ਇਸ ਲਈ ਮੈਂ ਬੋਲਦਾ ਹੈਗਾ ਕਿ ਮੈਨੂੰ ਕੁਝ ਲੈਣਾ ਦੇਣਾ, ਮੈਂ ਦਿੱਲੀ 'ਚ ਰਹਿ ਰਿਹਾ, ਮੈਂ ਆਰਾਮ ਨਾਲ ਰਹਿ ਰਿਹਾ ਆਪਣਾ, ਪਰ ਮੈਨੂੰ ਬੋਲਣਾ ਪੈਂਦਾ ਹੈਗਾ ਕਿਉਂਕਿ Rahul Gandhi ਜਿਹੜਾ ਹੈਗਾ ਉਹ ਬਹੁਤ ਹੀ ਇੰਟੈਲੈਕਚੁਅਲੀ ਵੀਕ ਹੈਗਾ, ਕਮਜ਼ੋਰ ਹੈ, ਉਹਨੂੰ ਕੁਝ ਪਤਾ ਨਹੀਂ ਚੱਲ ਰਿਹਾ ਹੈਗਾ। ਉਹ ਹੁਣ ਘੱਟੋ ਘੱਟ ਉਹਨੇ ਉਹ ਕਿਤਾਬ ਦਿਖਾਣੀ ਕਨਸਟੀਟਿਊਸ਼ਨ ਦੀ ਬੰਦ ਕਰ ਦਿੱਤੀ ਹੈਗੀ ਹੈ, ਉਹਦੇ ਵਿੱਚ ਉਹਨੇ ਇੰਨਾ ਟਾਈਮ ਵੇਸਟ ਕੀਤਾ ਕਈ ਸਾਲਾਂ ਤੱਕ। ਉਹਨੂੰ ਅਸਲੀ ਗੱਲਾਂ ਕਰਨੀਆਂ ਚਾਹੀਦੀਆਂ ਜਿਹੜੀਆਂ ਮੈਂ ਕਹਿ ਰਿਹਾ ਹੈਗਾ ਵਾਂ। ਔਰ ਦੂਸਰਾ, ਉਹਨੂੰ ਈ ਵੀ ਐਮ ਦਾ ਬਿਲਕੁਲ ਉਹ ਇਨਸ਼ੋਰ ਕਰਨਾ ਚਾਹੀਦਾ ਕਿ ਈ ਵੀ ਐਮ ਦੀ ਬਿਲਕੁਲ ਹੇਰਾਫੇਰੀ ਨਾ ਹੋਏ, ਇਲੈਕਟੋਰਲ ਰੋਲਸ ਦੀ ਬਿਲਕੁਲ ਹੇਰਾਫੇਰੀ ਨਾ ਹੋਏ, ਰਿਸ਼ਵਤ ਕਿਸੇ ਨੂੰ ਨਾ ਦਿੱਤੀ ਜਾਏ। Congress ਵੀ ਦਿੰਦੇ ਹੈਗੇ ਰਿਸ਼ਵਤ। ਔਰ ਬਿਲਕੁਲ ਇਹ ਜਿਹੜੇ ਹਾਰੇ ਨਕਾਰੇ ਬੰਦੇ ਹੈਗੇ ਆ, ਉਹਨਾਂ ਨੂੰ ਕਿਸੇ ਵੀ ਕੈਂਪੇਨ ਦੇ ਵਿੱਚ ਇਨਵੋਲਵ ਨਾ ਕਰੇ Rahul Gandhi. ਉਹੀ ਹੈਗਾ ਲੀਡਰ ਮੇਰੇ ਖਿਆਲ ਹੁਣ ਵਿਲੀ ਨਿਲੀ ਉਹਨੂੰ ਹੀ ਲੀਡਰ ਮੰਨਣਾ ਪੜੇਗਾ। ਯਾਨੀ ਕਿ ਅਨਫੋਰਚੂਨੇਟ ਹੈ ਵੈਸੇ Congress ਵਾਸਤੇ ਕਿ Rahul Gandhi ਉੱਥੇ ਬਣਿਆ ਹੋਇਆ ਲੀਡਰ, ਪਰ ਹੁਣ ਹੋਰ ਕੋਈ ਚਾਰਾ ਹੈ ਨਹੀਂ ਹੈ। ਤਾਂ ਇਹ ਜਿਹੜਾ ਕਿਸੇ ਨੂੰ ਵੀ ਉਹ ਭੇਜਦਾ ਹੈਗਾ ਉੱਥੇ, ਇਹ ਭੂਪੇਸ਼ ਬਘੇਲ ਵਾਲਿਆਂ ਨੂੰ, ਉਹਦੇ ਇਰਦ ਗਿਰਦ ਇਸ ਤਰ੍ਹਾਂ ਬਾਲਾ ਮਰਦਾਨਾ ਬਣ ਕੇ ਬਹਿ ਜਾਂਦੇ ਆ ਪੰਜਾਬ ਵਾਲੇ ਲੀਡਰ, ਇੱਕ ਐਲ ਓ ਪੀ ਔਰ ਇੱਕ ਕੋਈ ਇੱਕ ਹੋਰ ਹੈਗਾ ਪ੍ਰਧਾਨ ਵਗੈਰਾ। ਉਹ ਇਸ ਤਰ੍ਹਾਂ ਇਸ ਤਰ੍ਹਾਂ ਸਿਰ ਹਿਲਾਉਂਦੇ ਰਹਿੰਦੇ ਹੈਗੇ, ਗਰਦਨ ਆਪਣੀ ਹਿਲਾਉਂਦੇ ਰਹਿੰਦੇ ਆ। ਜਿਸ ਵੇਲੇ ਉਹ ਹਿੰਦੀ 'ਚ ਬੋਲਦਾ ਕੁਝ, ਉਹਨੂੰ ਕੁਝ ਪਤਾ ਹੀ ਨਹੀਂ ਹੈਗਾ। ਤੁਸੀਂ ਗਰਦਨ ਕਿਉਂ ਹਿਲਾ ਰਹੇ ਹੈਗੇ ਹੋ? ਸੱਚ ਬੋਲਣਾ ਸਿੱਖੋ, ਕਹੋ ਇਹਨੂੰ ਕੁਝ ਨਹੀਂ ਪਤਾ, ਜਾਂ ਉਹਦੇ ਨਾਲ ਤਾਂ ਘੱਟੋ ਘੱਟ ਨਾ ਬੈਠੋ, ਉਹਨੂੰ ਇਕੱਲਾ ਜਾਣ ਦਿਓ। ਤਾਂ ਇਸ ਲਈ ਮੈਂ ਅੱਜ ਦੇ ਵੀਡੀਓ 'ਚ ਲੰਬਾ ਹੋ ਰਿਹਾ ਹੈਗਾ, ਮੈਂ ਹੋਰ ਕੁਝ ਇਹਦੇ ਵਿੱਚ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹੈਗਾ ਕਿ ਜੇਕਰ ਮੈਨੂੰ ਤਾਂ ਦਸ ਸਾਲ ਪਹਿਲੇ ਪਤਾ ਚੱਲ ਗਿਆ ਸੀ ਕਿ ਕੇਜਰੀਵਾਲ ਬਰਬਾਦ ਕਰ ਦੇਗਾ ਦਿੱਲੀ ਨੂੰ। ਹੁਣ ਦਿੱਲੀ ਦੇ ਲੋਕਾਂ ਨੂੰ ਸਮਝ ਆਈ ਹੈਗੀ ਹੈ, ਦਿੱਲੀ ਦੇ ਵਿੱਚ ਹਰ ਤਰ੍ਹਾਂ ਦੀ ਬਰਬਾਦੀ ਹੈ। ਨਾ ਕੋਈ ਸਕੂਲ ਚੱਲ ਰਿਹਾ, ਨਾ ਕੋਈ ਹੈਲਥ ਕੇਅਰ ਦਾ ਸਿਸਟਮ ਹੈਗਾ, ਨਾ ਕੋਈ ਟਰਾਂਸਪੋਰਟ ਦਾ ਸਿਸਟਮ ਹੈਗਾ। ਬੇਈਮਾਨੀ, ਕਰਪਸ਼ਨ ਇੰਨੀ ਕਰਦੇ ਸੀ ਕੇਜਰੀਵਾਲ ਨੇ। ਜੇਕਰ ਇਹ Bhagwant Mann ਜਾਂ Aam Aadmi Party ਦੀ ਸਰਕਾਰ ਦੁਬਾਰਾ ਆ ਗਈ ਤਾਂ ਪੰਜਾਬ ਬਿਲਕੁਲ ਮੈਪ ਤੋਂ ਹੀ ਹਟ ਜਾਏਗਾ, ਨਕਸ਼ੇ ਤੋਂ ਹੀ ਹਟ ਜਾਏਗਾ। ਤਾਂ ਇਸ ਲਈ Bhagwant Mann ਨੂੰ ਹਰਾਉਣਾ ਬਹੁਤ ਜ਼ਰੂਰੀ ਹੈ। ਹੋ ਸਕਦਾ ਹੈ ਸਤਾਈ ਦੀਆਂ ਇਲੈਕਸ਼ਨਸ ਤੋਂ ਪਹਿਲੇ ਹੋ ਸਕਦਾ ਬੀਜੇਪੀ ਦੇ ਨਾਲ ਹੀ ਜਾ ਕੇ ਮਿਲ ਜੇ। ਤਾਂ ਬੀਜੇਪੀ ਦਾ ਚਾਂਸ ਬਹੁਤ ਜ਼ਿਆਦਾ ਹੈਗਾ because of this ਹੇਰਾ ਫੇਰੀ। ਇਹ ਜਿਹੜੀ ਡਿਸਓਨੈਸਟੀ ਹੈਗੀ ਹੈ ਇਲੈਕਸ਼ਨਸ ਦੇ ਵਿੱਚ, ਉਹਦੇ ਕਰਕੇ ਉਹ ਬੀਜੇਪੀ ਜਿੱਤ ਸਕਦੀ ਹੈਗੀ ਹੈ। ਅਦਰਵਾਈਜ਼ Congress ਨੂੰ ਸਟਰੋਂਗ ਕਰਨ ਕਰਨ ਵਾਸਤੇ Rahul Gandhi ਨੂੰ ਬਹੁਤ, he will have to slog, ਯਾਨੀ ਕਿ he will have to sleep spend sleepless nights to revive Congress in Punjab. ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਇਹਦੇ ਨਾਲ ਰਿਲੇਟਡ ਜਿਹੜੇ ਲਿੰਕਸ ਹੈਗੇ ਉਹ ਇਹਦੇ ਥੱਲੇ ਵੀਡੀਓ ਦੇ ਛੱਡਾਂਗਾ, ਉਹ ਤੁਸੀਂ ਦੇਖ ਸਕਦੇ ਹੈਗੇ ਹੋ। ਔਰ ਕੋਈ ਤੁਹਾਡਾ ਕਮੈਂਟ ਹੋਏ ਕਿਸੇ ਵੀ ਲੈਂਗੁਏਜ ਦੇ ਵਿੱਚ, ਹਿੰਦੀ, ਪੰਜਾਬੀ, ਇੰਗਲਿਸ਼, ਮੈਂ ਤਿੰਨੋਂ ਲੈਂਗੁਏਜ ਸਮਝਦਾ ਹੈਗਾ, ਇਹਦੇ ਥੱਲੇ ਛੱਡੋ। ਔਰ ਕੁਝ ਹੋਰ ਪੁੱਛਣਾ ਮੇਰੇ ਕੋਲੋਂ ਤਾਂ ਪੁੱਛ ਸਕਦੇ ਹੈਗੇ ਹੋ। Thanks for watching.